ਲੋ ਬਾਈ, ਪਹੁੰਚੇ ਵੇ ਆ ਮੋਟਰ ਪਰ, ਮਾਰਦੀਆਂ ਪਨੀਰੀਆਂ ਹਰਿਆਈਆਂ। ਇਹ ਆ ਬਾਈ ਨੇਤਰ ਬਾਈ ਦੀ ਪਨੀਰੀ। ਤੇ ਬਾਕੀ ਇੱਧਰ ਪਹਿਲਾਂ ਬੰਦੇ ਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਕੈਮਰਾ ਨੂੰ ਦੇਖ ਕੇ ਸਤਿ ਸ਼੍ਰੀ ਅਕਾਲ ਬੁਲਾ ਦੀ ਦਿੰਦੀ, ਠੀਕ ਹੈ। ਕਿਆ ਕਰਦਾ ਹੁਣ ਤੂੰ?
ਹਮ,
ਖੇਲਦਾ? ਅੱਛਾ।
ਨੰਗੇ ਪੈਰੀ ਆਇਆ।
ਤੇ ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਲੈ, ਹੈਂ, ਲੋਹਾ?
ਲੋਹਾ ਪਾਉਣ ਲੱਗੇ ਵੇ ਪਨੀਰੀ ਲੋਹਾ। ਹਾਂ,
ਇਹ ਕਿਹੜਾ ਲੋਹਾ ਲਿਆ ਤੂੰ?
ਇਹ ਸਪੈਸ਼ਲ ਪਨੀਰੀ ਵਾਲਾ ਲੋਹਾ।
ਅੱਛਾ,
ਹੂੰ, ਕਹਿੰਦਾ ਪਾ ਕੇ ਪੈਕਟ ਲੁਕੋ ਦੋ ਬਾਈ ਕਹਿੰਦਾ।
ਲੈ ਪੈਕਟ ਲਗੋ ਦੋਵੇ ਉੱਥੇ।
ਹੂੰ,
ਆ ਵੀ ਉਹੀ ਹੈ, ਉਹ ਵੀ ਉਹੀ ਹੈ ਬਾਈ। ਉੱਧਰ ਬਾਈ ਰਾਜੂ ਬਾਈ ਆ ਕਰ ਰਿਹਾ, ਇੱਕੋ ਬਰਾਬਰ ਆ ਬਾਈ। ਇਹ ਇਹ ਵੀ ਪਿਆ ਪਿਆ ਮਟੀਰੀਅਲ, ਹੱਥ ਨਾਲ ਲਾਈ ਪੁੱਤ, ਠੀਕ ਹੈ। ਲੋ ਬਾਈ, ਇੱਧਰ ਅਮਨ ਵੀ ਲਿਆਇਆ, ਕਹਿੰਦਾ ਨਵਾਂ ਜੰਤਰ ਪਾਉਣਾ ਹੈ।
ਲੋਹਾ ਇਹ ਇੱਕ ਸਰੀਆ ਲੋਹਾ ਹੁੰਦਾ, ਇੱਕ ਇਹ ਲੋਹਾ ਹੈ।
ਹੂੰ, ਲੋਹਾ ਤਾਂ ਉਦਣ ਵੀ ਪਾਤਾ ਉਹਦੇ ਵਿੱਚ।
ਤਾਂ ਸਮਝ ਉਹ ਨਕਲੀ ਲੋਹਾ ਤਾਂ ਅਸਲੀ ਹੈ।
ਅੱਛਾ, ਚੱਲ ਦੇਖਦੇ ਹੁਣ ਤੇਰਾ ਅਸਲੀ ਨਕਲੀ ਦਾ ਕੰਮ।
ਤੇ ਪੈਕਟ ਐਂ ਕਰਕੇ ਐਂ ਕਰਕੇ ਲੁਕੋ ਦੋ ਕਹਿੰਦੇ।
ਪੈਕਟ ਧੋ ਕੇ ਉਹ ਕਰ ਲਈ, ਉਹ ਰੱਖ ਲੈ। ਲੋ ਬਾਈ, ਅੰਦਰ ਹੈ, ਕਲੋਜ਼ ਹੋਈ ਜਾਂਦਾ ਪੈਕਟ। ਉਹ ਤੂੰ ਭੰਨ ਨਾ ਦਈ ਯਾਰ, ਤੇ ਡੰਡੇ ਮਾਰਨੇ
ਨਹੀਂ।
ਹਾਂ ਯੂਰੀਆ ਮੈਂ ਡੋਲ ਦੇਣਾ।
ਓਏ, ਠੀਕ ਨੀ? ਕਿਆ ਕਹਿੰਦਾ, ਯੂਰੀਏ ਚ ਪਾ ਲਿਓ।
ਹੂੰ ਹੂੰ
ਬਾਲਟੀ ਲੈ, ਕਿੱਥੇ ਆ ਬਾਲਟੀ? ਲਿਆ ਓਏ। ਉਹ ਸਿੱਧਾ ਲਈ ਤਾਊ, ਉਹ ਦੇ, ਉਹ ਦੇ, ਉਹ ਸਾਹਮਣੇ, ਉਹ ਦੇ, ਉਹ ਦੇ, ਲੈ ਲਾ। ਚੱਲ ਝੋਲੀ ਪਾ ਲੈ, ਇਹਦੇ ਵਿੱਚ ਪਾ ਲੈ। ਲੋ ਬਾਈ, ਯੂਰੀਏ ਦਾ ਟੋਟਾ ਹੀ ਲਿਆ ਕੇ ਰੱਖਿਆ ਵਾ ਇੱਥੇ।
ਬੱਲੇ ਜਾਣਾ ਹੁਣ ਵੀ ਕਰਨੀ ਇੱਥੇ ਜੰਮਣੇ ਤੇ।
ਇਹ ਆ ਦੇਖੋ, ਜੰਮਣਾ ਜੁੰਮਣਾ ਕੁਛ ਨਹੀਂ, ਯੂਰੀਆ ਵੀ ਜੰਮਦਾ ਹੁੰਦਾ। ਤੇ ਬਾਈ ਪਨੀਰੀ ਕੰਨੀ ਨੂੰ ਚੱਲਦੇ ਆ, ਪਰ ਰਾਜੂ ਬਾਈ ਨੇ ਵਿੱਚ ਅੱਛਾ ਰੇਤਾ ਪਾਇਆ, ਠੀਕ ਨੀ। ਆ ਜਾ ਵੀ, ਆ ਜਾ ਅੜੀ ਆ ਓਏ ਪਰਮ ਆ ਜਾ। ਇੱਧਰ ਬਾਈ ਮਲਕੀਤ ਬਾਈ ਵਾਲੀ ਪਨੀਰੀ ਆ ਗਈ। ਆਪਾਂ ਹੁਣ ਤੁਹਾਨੂੰ ਆਪਣੀ ਪਨੀਰੀ ਕੰਨੀ ਚੱਲਦੇ ਆ ਲੈ ਕੇ। ਦੋ ਲੋਆਂ ਦੇ ਵਿੱਚ ਬੀਜੀ ਵੀ ਆ, ਇੱਕ ਤਾਂ ਪੀ ਆਰ ਇੱਕ ਸੌ ਛੱਬੀ ਬਾਈ ਮੂਹਰੇ ਆ ਗਈ, ਇਹਦਾ ਹਲੇ ਜੰਮ ਥੋੜਾ ਹੀ ਆ, ਵੀ ਥੋੜੀ ਘੱਟ ਦਿਖਦੀ ਹੈ ਕਿਉਂਕਿ ਇਹ ਤਿੰਨ ਚਾਰ ਦਿਨ ਹੋਏ ਆ ਇਹਨੂੰ ਬੀਜੀ ਨੂੰ। ਤੁਸੀਂ ਦੇਖਿਆ ਤਾਂ ਪਿਛਲੇ ਬਲੌਗ ਦੇ ਵਿੱਚ। ਲੋ ਜੰਮ ਵਧੀਆ ਬਾਰੀ ਦਾ। ਇਹ ਆ ਦੇਖੋ ਬਾਈ, ਐਨ ਦਿਖਦਾ, ਪਰ ਖੇਤ ਦੀ ਤੇੜਾਂ ਪਟੀਆਂ ਪਈਆਂ ਹਨ। ਉਹ ਤੂੰ ਗਿੱਲੇ ਆ, ਆ ਦੇਖ ਲਓ ਬਾਈ, ਇੱਧਰ ਇੱਧਰ ਬਾਹਰ ਨਿਕਲ ਜਾ ਤੂੰ, ਤਾਂ ਪੈਰ ਜ਼ਰੂਰ ਲਵੇੜਨੇ ਹੁੰਦੇ ਆ ਯਾਰ। ਬਾਈ ਇਹ ਨਿਆਣੇ ਮਿੱਟੀ ਨੂੰ ਪਿਆਰ ਕਰਦੇ ਆ, ਬਾਕੀ ਸਹੀ ਗੱਲ ਆ, ਝੂਠ ਇਹਦੇ 'ਚ ਕੋਈ ਨਹੀਂ।
ਲੈ ਦੇਖ ਲਓ ਬਾਈ। ਤੇ ਬਾਈ ਆਹ ਦੂਈ ਪਨੀਰੀ ਆ ਗਈ ਆਪਣੀ ਸਵਾ ਚੌਂਤੀ, ਇਹਦੇ ਵਿੱਚ ਪਾਉਣਾ ਜੀ ਹੁਣ ਜਿਹੜਾ ਅਮਨ ਨੇ ਲਿਆਂਦਾ ਇਹ ਪੈਕਟ। ਉਹ ਕਹਿੰਦਾ ਭਾਈ ਮੈਂ ਰੀਜਨਲ ਲੋਹਾ ਲਿਆਇਆ, ਜਿਹੜਾ ਮੈਂ ਪਾਇਆ ਤਾਂ ਉਹ ਕਹਿੰਦਾ ਡੁਪਲੀਕੇਟ। ਤੇ ਬਾਈ ਆ ਬੱਟਾਂ ਪਰ ਕਰਤੀ ਕੱਲ੍ਹ ਸਪਰੇਅ। ਆਹ ਦੇਖੋ ਇਹਦਾ ਵੀ ਕੰਮ ਨਾਲ ਦੀ ਨਾਲ ਨੇਪਰ ਚਾੜਤਾ। ਆਹ ਦੇਖੋ ਇੱਧਰ ਨੂੰ ਤੁਸੀਂ ਦੇਖ ਲੈਣਾ ਵੀ ਕਿਆ ਹਾਲ ਕਰਤਾ ਬੱਟਾਂ ਦਾ। ਉਹ ਸਾਹਮਣੇ ਕੱਖ ਆਹੀ ਆਪਣੀ। ਤੇ ਇੱਧਰ ਰਾਜੂ ਬਾਈ ਬਾਈ ਪਾ ਕੇ ਹਟਿਆ ਹੁਣੀ ਹੁਣੀ ਰੇਹ ਪਨੀਰੀ 'ਚ। ਉਹ ਆ ਗਏ, ਚੱਲ ਬਾਲਟੀ ਲੈ ਕੇ। ਕਾਫੀ ਦਾਣਾ ਜੀ ਜਿਹੜਾ ਧਾਨਾਂ ਦਾ ਵਿੱਚ ਰਹਿ ਗਿਆ। ਆ ਦੇਖੋ ਇੱਕਣਾ ਹੀ ਪਏ ਆ ਦਾਣੇ, ਜੰਮੇ ਨਹੀਂ, ਕੋਈ ਕੋਈ ਜੰਮਿਆ।
ਆ
ਦੇਖੋ ਇੱਥੇ ਪਤਾ ਲੱਗਦਾ। ਚਲੋ ਹੈਂ
ਬੀਜ ਵੀ ਮਾੜਾ ਦਾ ਇਹ। ਆ ਚਮਕੌਰ ਦੇਖ ਕੇ ਆਏ ਸੀ, ਬੀਜ ਵਧੀਆ ਦਾ। ਸਵਾ ਚੌਂਤੀ ਦੀ ਸਾਢੇ ਤਿੰਨ ਕਿਲੋ ਦੀ ਥੈਲੀ, ਬੀਜ ਨੂੰ ਦਵਾਈ ਲੱਗੀ ਵੀ ਸੀ।
ਸਵਾ ਚੌਂਤੀ ਦਾ। ਅੱਛਾ,
ਇਹਨੂੰ ਇਹਦਾ ਸਿੰਪਲ ਬੀਜ ਦੇਤਾ ਉਹਨਾਂ ਨੇ।
ਸਵਾ ਚੌਂਤੀ ਦਾ। ਹਾਂ, ਇਹ ਵੀ ਜੀ ਸਿੰਪਲ ਦੇਤਾ ਤੁਹਾਨੂੰ। ਲੈ ਭਾਈ ਦੱਸਦਾ ਨਹੀਂ ਤੇ ਉਹਨੂੰ ਪਨੀਰੀ ਵੀ ਇੰਨੇ ਦਿੰਦੀ ਹੈ।
ਹੂੰ ਹੂੰ
ਚੱਲ ਦੂਰ ਨੂੰ ਹੀ ਮਾਰੀ ਚੱਲ, ਮੈਂ ਕਹਿੰਦਾ ਵਿੱਚ ਵੜ ਜੀ ਇੱਥੇ ਤੇ।
ਵਿੱਚ ਨਹੀਂ ਵੜਨਾ, ਪੈੜਾ ਪੈ ਜੂ।
ਦੇਖ ਲੈ ਸੁੱਕੀ ਹੋ ਹੁਣ ਤਾਂ।
ਗਿੱਲਾ ਜਿਹਾ ਹੈਗਾ ਖੇਤ, ਗਿੱਲੀ ਜਿਹੀ ਚਾਹੀਦੀ ਸੀ ਮਾੜੀ ਜਿਹੀ ਕਹਿੰਦਾ।
ਹੈਂ ਗਿੱਲੀ ਤਾਂ ਹੈਗਾ ਹੀ ਹੈ ਭਲਾ ਸਲਾਬੇ ਜਿਹੇ ਵਾਲਾ ਖੇਤ ਹੈਂ। ਉਹ ਰਹਿਣ ਦੇ, ਪਾਣੀ 'ਚ ਨਾ ਵੜ ਯਾਰ, ਨਾ ਵੜ ਪਾਣੀ 'ਚ, ਆ ਜਾ ਆ ਜਾ ਆ ਜਾ, ਤੇ ਤੇ ਟਿਕ ਤਾਂ ਹੋਣਾ ਨਹੀਂ, ਠੀਕ ਨੀ। ਚੱਲ ਬਾਈ ਹੁਣ ਇੱਧਰ ਨੂੰ ਘੁੰਮ ਕੇ ਦਿਖਾਉਂਦਾ ਤੁਹਾਨੂੰ ਮੈਂ ਛੱਬੀ। ਪਹਿਲਾਂ ਦੂਰ ਤੋਂ ਦਿਖਾਈ ਪਾਣੀ ਖੜਾ ਤਾ। ਹੈਂ ਲੈ ਕੋਡਾ ਹੀ ਕੋਡਾ ਲੱਗਿਆ ਹੋਇਆ ਪਾਉਣ।
ਉੜਦਾ ਹੈ।
ਅੱਛਾ ਉਹ ਪਾਊਡਰ ਉੱਡਦਾ ਹੋਣਾ। ਹਾਂ ਹੂੰ ਆਹ ਦੇਖੋ ਬਾਈ ਉਰੇ ਤੇ ਦਿਖਾਉਂਦਾ ਤੁਹਾਨੂੰ ਮੈਂ ਬਹਿ ਕੇ। ਆਹ ਦੇਖੋ ਇੱਕਣਾ ਦਿਖਦੀ ਹੈ ਬਾਈ ਛੱਬੀ ਹਲੇ
ਵੀ ਜ਼ਿਆਦਾ ਵਧੀਆ ਜੰਮੀ ਆ।
ਹੈਂ।
ਇਹ ਜ਼ਿਆਦਾ ਵਧੀਆ ਜੰਮੀ ਆ।
ਹੂੰ ਲੈ ਤੂੰ ਦੇਖ ਲੈ ਬਹਿ ਕੇ, ਦੇਖ ਲੈ ਦੇਖ ਲੈ, ਰਹਿ ਨਾ ਜਾਈਂ ਕਿਤੇ ਤੂੰ, ਠੀਕ ਨੀ। ਉਹ ਦੇ ਚਾਚਾ ਗਾਰੇ ਚ ਵੜ ਗਿਆ ਉੱਧਰ ਉਹ ਦੇ। ਚਲੋ ਬਾਈ ਚੱਲ ਰਿਹਾ ਕੰਮ। ਆ ਦੇਖੋ ਆ ਬਾਈ ਖੱਬਲ ਦਵਾਈ ਨੇ ਅੱਗ ਲੱਗਣ ਜੋਗਾ, ਚਾਹੇ ਹੁਣ ਸੀਖ ਲਾ ਕੇ ਅੱਗ ਲਾ ਦੋ, ਇਹੋ ਜਿਹਾ ਕੱਖ ਬਣ ਗਿਆ ਇਹ। ਪਰ ਆਪਾਂ ਨੇ ਬਸ ਛੇੜਨਾ ਨਹੀਂ, ਬਸ ਹੁਣ ਸਮਝ ਲਓ ਤਿਆਰ ਬਰ ਤਿਆਰ ਆ ਕੰਮ। ਆ ਦੇਖੋ ਅਮਨ ਨੇ ਇੱਧਰ ਵੀ ਬਾਈ ਪੂਰੀ ਸਪਰੇਅ ਕਰੀ ਤੀ ਆ, ਉੱਥੇ ਤੁਹਾਨੂੰ ਪਤਾ ਲੱਗ ਜਾਣਾ। ਹਾਂ ਉਹ ਨਹੀਂ ਨਹੀਂ ਨਹੀਂ, ਬਾਹਰ ਆ ਜਾ, ਬਾਹਰ ਆ ਜਾ, ਇੱਧਰ ਆ ਜਾ, ਆ ਜਾ ਆ ਜਾ ਆ ਜਾ, ਮੋਟਰ ਬੰਨੋ ਆ ਜਾ। ਬੰਦਾ ਪੁੱਛਦਾ ਤੇ ਮੈਂ ਗਾਰੇ 'ਚ ਵੜ ਜਾਵਾਂ। ਆ ਜਾ ਇੱਧਰ ਨੂੰ ਆ ਜਾ, ਆ ਜਾ ਆ ਜਾ ਆ ਜਾ।
ਛੇਤੀ ਘੁੰਮ ਕੇ ਆ ਜਾ ਇੱਧਰ ਨੂੰ, ਆ ਜਾ ਆ ਜਾ ਆ ਜਾ, ਭੱਜ ਕੇ ਭੱਜ ਕੇ ਆ ਜਾ। ਹਾਂ ਸਪੀਡ ਨਾਲ। ਹੂੰ ਚੱਲ ਚੱਲ ਚੱਲ, ਮੋਟਰ ਬੰਨੋਂ ਇੱਕਣਾ ਮੋਟਰ ਬੰਨ ਚੱਲ, ਤਾਂ ਉਹਨੂੰ ਕਿ ਕੁੱਕੜੀਆਂ ਕਰ ਲਿਆਉਣੀਆਂ। ਪੁੱਛ, ਆ ਜਾ ਆ ਜਾ। ਪੁੱਠੀ ਜਗ੍ਹਾ ਨੂੰ ਲੰਘੂਗਾ, ਸ਼ਰਟ ਪਾੜਨੀ ਆ ਤਾਂ। ਉਹ ਦੇਖੋ, ਇਹ ਨਹੀਂ ਸਿੱਧੀ ਜਗ੍ਹਾ ਨੂੰ ਲੰਘਿਆ। ਚੱਲ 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 ਚੱਲ, ਪੁੱਛ ਛੇਤੀ
ਕੁਕਰੀਆਂ ਕਿੰਨੇ ਦਾ ਜਾਣਾ ਹੈ?
ਪੁੱਛ
ਕੁਕਰੀਆਂ ਕੁਕਰੀਆਂ ਕਿੱਥੇ ਆ? ਕੁਕਰੀਆਂ
ਕੁੱਕੜੀ ਖੇਤਾਂ 'ਚ, ਖੇਤਾਂ 'ਚ ਲੱਗੀਆਂ ਹੋਈਆਂ ਆ ਉੱਥੇ।
ਕਿੱਥੇ? ਇੱਥੇ
ਹਾਂ,
ਕਿ ਲਿਆ ਫਿਰ ਭੁੰਨ ਦੇ।
ਤੋਦੇ
ਮੈਂ ਕਹਿੰਦਾ ਤੋੜਨਾ, ਤੂੰ ਤੋੜ, ਮੈਂ ਤਾਂ ਖਾਂਦਾ ਹੀ ਨਹੀਂ ਹੈਗਾ।
ਹਾਂ
ਤੋਦੇ
ਹੋ
ਤਾਊ ਖਾਂਦਾ ਨਹੀਂ, ਖਾਂਦਾ ਨਹੀਂ
ਤੋਦੇ ਖਾਦਾ ਨਹੀਂ,
ਹੈਂ?
ਹੁਣ ਕੁੱਕੜੀਆਂ ਹੈ ਨਹੀਂ ਬਾਈ, ਕੁੱਕੜੀਆਂ ਮੁੱਕ ਗਈਆਂ,
ਖਾਦਾ ਹੈ।
ਪੈ ਗਿਆ ਆਰਾਮ ਨਾਲ।
ਕੁੱਕੜੀਆਂ ਮੁੱਕ ਗਈਆਂ। ਮੋਟਰਸਾਈਕਲ ਤੇਰੇ ਕੋਲ ਆ, ਲਿਆ ਜਾ, ਭੰਨ ਦੂੰਗਾ, ਅੱਗ ਬਾਲ ਕੇ ਰੱਖ ਦੂੰਗਾ ਜੇ ਲਿਆ ਤੂੰ ਜਾ ਕੇ।
ਹਾਂ ਜਾ ਤੋੜ ਲਿਆ।
ਕਿੱਥੇ ਤੇ ਇਹ ਬਾਤੇ
ਉਹ ਸੂਏ ਪਾਰ ਤੇ। ਹੂੰ
ਹੂੰ
ਉਹ ਤੇ
ਕਿਆ ਕਹਿੰਦਾ?
ਆਦੋ ਤੇ
ਇੱਥੇ ਨਹੀਂ ਹੈਗੀਆਂ ਲੱਗੀਆਂ ਤਾਂ ਕੱਚਾ ਕੰਮ ਆ ਉਰੇ।
ਹੂੰ
ਹੂੰ
ਉਰੇ ਨਹੀਂ ਹੈਗੀਆਂ, ਉੱਥੇ ਲੱਗੀਆਂ ਹੋਈਆਂ,
ਕੱਚੀ ਵਾਲੇ ਬਾਈ, ਉਹ ਸਾਹਮਣੇ ਕਹਿੰਦਾ ਕਹਿੰਦਾ ਉੱਥੇ ਤੇ ਲਿਆਓ।
ਉਹ ਸੂਏ ਪਾਰ ਲੱਗੀਆਂ ਹੋਈਆਂ। ਹੂੰ
ਹੂੰ ਕੱਚਾ ਕੰਮ ਆ ਉੱਥੇ।
ਹੂੰ
ਹੂੰ
ਹਲੇ ਲੱਗ ਜਾਣੇ ਉਰੇ ਪੰਦਰਾਂ ਦਿਨ ਹੋਰ।
ਹਲੇ ਤਾਂ ਦੁੱਧ ਵੀ ਨਹੀਂ ਨਿਕਲਣ ਲੱਗੇ ਹੈਗੇ।
ਹਾਂ, ਉਧਰ ਵੀ ਮੱਕੀਆਂ ਗਿਰ ਗਈਆਂ, ਹੁਣ ਦੂਜੀਆਂ ਵੱਢਣ ਵਾਲੀ ਜਿਹੜੀ ਇਹਦੇ ਵੀ ਸ਼ਾਇਦ ਹੋਵੇ ਯਾਰ ਇੱਕ ਅੱਧੀ ਲੱਗੀ ਹੋਈ।
ਹੈਂ ਹਾਂ
ਹਾਂ, ਕੁੱਕੜੇ ਲੱਗੀਆਂ ਹੋਈਆਂ, ਇਹਦੀ ਜੋਗੀ ਹੋਵੇ ਹੀ।
ਅੱਛਾ
ਹਾਂ, ਹੋਊਗੀ ਮੇਰੇ ਹਿਸਾਬ ਨਾਲ, ਮੈਂ ਦੇਖੀ ਦੀ ਲੱਗੀ ਵੀ। ਜਾਂ ਇਹਦੇ ਵਿੱਚ ਤੋੜ ਲਿਓ, ਆ ਉੱਥੇ ਲੱਗੀਆਂ ਹੋਈਆਂ ਇਹਦੇ 'ਚ।
ਪੂਰੇ ਤੇ।
ਲੈ ਕਿੱਥੇ ਤਿੱਥੇ ਧਰੀ ਜਾਂਦਾ ਏ, ਤਿੱਥੇ ਤਿੱਥੇ ਕਰੀ ਜਾਂਦਾ ਏ।
ਹਾਂ, ਹੈਂ ਆ ਜਿਹੜੀ ਆਖੋ ਮੱਕੀ ਖੜੀ ਆਪਣੇ ਵਾਲੀ ਤੇ ਲੱਗੀਆਂ ਹੋਈਆਂ, ਜਾਂ ਤੋੜ ਲਿਆ ਭੱਜ ਕੇ ਫਿਰ ਅੱਗ ਵਾਲੀਆਂ।
ਉਹ ਚ ਚੱਲ ਰਹਿਣ ਦੇ, ਆ ਜਾ ਆ ਜਾ ਆ ਜਾ ਹੁਣ, ਆ ਜਾ ਆ ਜਾ।
ਆ ਜਾ ਬਸ ਖਾ ਲਈ।
ਖਾ ਲੀਆਂ ਤਾਂ ਕੁੱਕੜੀਆਂ ਨਾਲ ਲੱਗ ਗਿਆ ਬਾਈ ਕੰਮ। ਚੱਲ ਬਾਈ ਪੈ ਗਿਆ ਰੇ ਉੱਧਰ, ਨਿਬੜ ਗਿਆ ਕੰਮ। ਠੀਕ ਆ। ਇੱਧਰ ਬਾਈ ਸਲੇਪੇ ਚਿੱਟੀ ਕਰਤੀ ਤੈਂ।
ਕਿਲੋ ਦਾ ਮਾਲ ਤਾਂ ਸਾਰਾ
ਹਾਂ,
ਹੈਂ
ਲੈ ਪਰ ਇੱਥੇ ਰਗੜਨਾ ਪੈਂਦਾ ਸਮਾਨ।
ਪਹਿਲਾਂ ਸਰਦਾਈ ਮੰਗੂ ਇਹਨੂੰ ਰਗੜਾ ਲਾਇਆ।
ਹਾਂ, ਇਹ ਵਾਲੀ ਕੰਮ ਹੈ।
ਝੋਟੇ ਵਾਲੀ ਕੰਮ।
ਕਹਿੰਦਾ ਸਰੋਂ ਦੀ ਖਲ ਕੁੱਟੀ ਦੇ ਉੱਥੇ ਇੱਕ ਇਹਦਾ ਜਿੰਕ ਹੋਊਗੀ, ਨਸ਼ੇ ਵਾਲੀ ਲੱਗੀ ਹੋਈ ਹੁਣ ਉਹ।
ਦੇਖੀ ਪਨੀਰੀ ਨਸ਼ੇ ਬੰਨਾ ਲਾ ਲਈ ਬਾਈ।
ਹਾਂ
ਹੂੰ ਰੋਜ਼ ਰੋਜ਼
ਰੋਜ਼ ਮੰਗਦੀ ਕੋਨਾ ਕੋਦਾ।
ਹੂੰ ਇਹ ਹੈ।
ਹਾਲੇ ਫੇਰ ਸਹਿਮਤ ਨਹੀਂ ਹੈਗੀ ਵੀ ਹਾਂ ਚੱਲੂਗੀ।
ਹੂੰ ਸਹੀ ਗੱਲ। ਚਲੋ ਬਾਈ ਚੱਲ ਰਿਹਾ ਕੰਮ।
ਲੇਬਰ ਕਿਆ ਬਣਦਾ ਲਵਾ ਉਹੀ ਪੰਜ ਵੱਜ ਗਏ। ਹੁਣ ਸਰਬਜੀਤ ਬੈਠਾ, ਸਰਬਜੀਤ ਨੂੰ ਮਹਾ ਵੀ ਕੱਲ੍ਹ ਨੂੰ ਆਪਾਂ ਨੇ ਜਾਣਾ, ਕਹਿੰਦਾ ਚੱਲ ਚੱਲੂਗੇ।
ਲੈ ਬਾਈ ਇੱਧਰ ਚੱਲ ਪਈ ਰਫਲ, ਉੱਧਰ ਫੋਨਾਂ ਚ ਉਲਝ ਗਏ। ਲੈ ਦੇਖ ਲਓ,
ਹਾਂਜੀ,
ਅੱਛਾ ਦੇਖ ਇੱਧਰ
ਜਿਹੜਾ ਕਿੱਥੇ ਤੋਂ
ਨਾ ਦੇਖਦਾ ਨਹੀਂ ਕਿਸੇ ਨੂੰ ਵੀ।
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ।
ਉਹ ਕਿਹਨੂੰ ਮਾਰਨ ਲੱਗਿਆ ਵਾ, ਕਿਹਨੂੰ?
ਠੀਕ ਹੈ,
ਹੈਂ,
ਉਹ ਬੰਦੇ ਮਾਰਨੇ ਉਰੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਦੇਖ ਲੈ
ਓਕੇ ਜੀ, thank you.
ਲੈ ਲੈ, ਚੱਪਲਾਂ ਲਿਆ ਕੇ ਦਿੱਤੀਆਂ, ਪਾਉਂਦਾ ਨਹੀਂ ਹੈਗਾ।
ਚੱਪਲਾਂ। ਹਾਂ, ਇਹਨੇ ਚੱਪਲਾਂ ਕਿੱਥੇ ਪਾਉਣੀਆਂ, ਇਹ ਚੱਪਲਾਂ।
ਟੈਂਪਰੇਚਰ ਇੰਨਾ ਹਾਈ ਆ ਬਾਈ, ਇਹਨੂੰ ਗਰਮੀ ਨੀ ਲੱਗਦੀ, ਦੇਖ ਲੈ।
ਇਹਨੂੰ ਕਿੱਥੇ ਲੱਗਣੀ ਗਰਮੀ?
ਹਾਂ
ਹੂੰ
ਹਾਂ, ਉਹ ਤੇਰਾ ਟੈਂਪਰੇਚਰ ਕਿੱਥੇ ਗਿਆ ਤੇਰਾ? ਨਿਆਣਾ ਇਹ।
ਹਾਂ
ਹੂੰ
ਹਾਂ, ਟੈਂਪਰੇਚਰ ਤੁਹਾਨੂੰ ਚਾਹੀਦਾ ਹੁਣ, ਤੁਹਾਨੂੰ ਗੌਰ ਰੱਖਣੀ ਚਾਹੀਦੀ ਨਿਆਣੇ ਨਿਆਣੇ ਨੂੰ ਕਿ ਜਿੱਥੇ ਮਰਜ਼ੀ ਫਿਰ ਇਹ ਮ- ਕੰਨ ਬਿਮਾਰ ਇੱਕ ਦੇਖਾਂ ਥੱਪੜ ਕਰ ਪਾਊਗਾ।
ਹਾਂ। ਚੱਪਲਾਂ ਕਿਹਾ ਆਉਣ ਲੱਗੇ, ਕਹਿੰਦਾ ਪਾਉਣੇ ਨਹੀਂ।
ਹੁਣ ਪਾ ਕੇ ਦਿਖਾਓ, ਤੇਰੀਆਂ ਪਾ ਕੇ ਫਿਰੂਗਾ ਜੇ ਖੋਲ ਕੇ ਦੇਵੇ ਉਰੇ ਜਾਂ
ਹੂੰ
ਪੰਮੂ ਨਾ ਪਾਈ ਦੇ ਕਿ
ਕਹਿਣੇ ਨਹੀਂ ਕੁਝ ਨੂੰ। ਹਾਂ, ਥੱਪੜ ਉਹਦੇ ਵਜ੍ਹਾ ਤਕਲੀਫ ਤੈਨੂੰ ਹੁੰਦੀ ਹੈ ਚਾਚੇ ਨੂੰ, ਤਾਂ ਨਹੀਂ
<laughs>
ਬਾਈ ਪਾਉਂਦਾ ਨਹੀਂ ਹੈਗਾ।
ਪਾਉਂਦਾ, ਮੈਨੂੰ ਪਤਾ।
ਹੂੰ।
ਉਹ ਕਿਆ ਕਹੀ ਜਾਂਦਾ ਤਾ ਉਹ
ਮੈਂ ਇੱਥੇ ਦੇਖਿਆ ਇਹ ਦੋ ਤਿੰਨ ਵਾਰ ਇਹਨੇ ਕਿਹਾ ਮੈਨੂੰ ਕੁੱਟ, ਮੈਂ ਦੋ ਲਾਏ ਆ, ਤਕਲੀਫ ਤੈਨੂੰ ਹੁੰਦੀ ਥੋੜ੍ਹੀ ਥੋੜ੍ਹੀ। ਮਹਾਂ ਜ਼ਿਆਦਾ ਖਾ ਹੋਰ ਕਰ ਜੂਗਾ ਇਹ।
ਕਟਾਈ ਲੈਣੀ ਆ।
ਨਹੀਂ ਠੀਕ ਹੈ, ਚੱਪਲ ਨਿਆਣਾ ਪਾਊਗਾ ਤੇ ਨਹੀਂ।
ਪਾਈ ਨਹੀਂ ਬਾਈ, ਅਸੀਂ ਅੱਜ ਦੇਖਿਆ ਜ਼ੋਰ ਲਾ ਕੇ।
ਉਹ ਮੈਨੂੰ ਪਤਾ ਪਾਉਣ ਨਹੀਂ ਦਿੰਦੇ ਤੁਸੀਂ, ਇਹ ਤਾਂ ਤੀਰ ਮੰਗਣ ਚੱਲੂਗਾ।
ਉਹ ਇੱਧਰ ਗੋਲੀਆਂ ਦੇ ਉਹਦੇ ਮਾਰੀ ਚਪੇੜ ਮਾਰੀ ਮੜੀ ਜੀ ਗੋਲੀਆਂ ਵਾਲੇ ਦੇ।
ਇਹ।